ਹੁੰਦਾ ਸੀ ਭੁਝੰਗੀ ਪਹਿਰਾ। ਮਾਰੇ ਭੁਝੰਗੀ ਪਹਿਰਾ, ਮਾਰੇ ਉਹ ਆਪ ਚੂਲਾ ਕਰਾਉਣਾ ਪੈਂਦਾ ਸੀ, ਬੁੱਲ ਸਾਫ਼ ਕਰਨੇ ਪੈਂਦੇ।
ਅੱਛਾ।
ਇਹ ਕਰਾਉਣ ਡਿਆ ਸੀ ਚੂਲਾ। ਮੈਂ ਫੜਿਆ ਸੀ ਆਪਣਾ ਆਵਲਾ, ਆਪਣਾ ਹੱਥ ਧੋਣ ਵਾਲਾ ਟੱਬ। ਮੈਂ ਗਰੀਬਨ ਹੱਥ ਧੋ ਲਏ, ਚੂਲਾ ਵੀ ਹੋ ਗਿਆ ਤੇ ਮਾਰੇ ਇੱਧਰ ਉੱਧਰ ਵੇਖਣ। ਮੈਂ ਕਿਹਾ ਮਾਰੇ ਰੁਮਾਲ ਲੱਭ ਦੇ। ਰੁਮਾਲ ਮਾਰੇ ਇੱਥੇ ਸੀ, ਇੱਥੇ। ਤੇ ਇਹਨੂੰ ਮੈਂ ਇੱਥੇ ਲਾ ਲੈਂਦੇ ਆ ਨਾ, ਮੈਂ ਉਹ ਫੜ ਕੇ ਨਾ ਆਉਂ ਕਰਕੇ ਤੇ ਮੈਂ ਦਿੱਤਾ ਨਾ, ਤੇ ਮਾਰ ਬੜੀ ਵੱਡੀ ਝਿੜਕ ਮਾਰੀ ਮੈਨੂੰ ਆਉਂ ਕਰ। ਉਹ ਦੂਰੋਂ ਹੀ ਕਹੀ ਜੇ, ਉਹ ਸਵਰਨ ਸਿੰਘ ਅੰਦਰ ਕੁਝ ਨਾ ਕਰੀਂ, ਤੇਰਾ ਕੁਝ ਕੱਟਿਆ ਈ। ਉਹ ਅੰਦਰ ਕੁਝ ਨਾ ਕਰੀ, ਤੇਰਾ ਕੋਈ ਕੱਟਿਆ ਈ।
ਹਾਂ।
ਲੋ ਇਹਨਾਂ ਮੈਂ ਰੱਖ ਕੇ ਦਾਬੜਾ ਧੋ ਕੇ ਮੁੜ ਕੇ ਮਾਰ ਥੱਲੇ ਥੱਲੇ ਰੱਖੀ ਦਾ ਨਾ। ਮਾਰਨ ਨੇ ਮੈਨੂੰ ਇੰਝ ਕਰਕੇ ਨਾ, ਪਰ ਮੈਨੂੰ ਘੁੱਟ ਕੇ ਜੱਫਾ ਪਾ ਲਿਆ। ਜੇ ਘੁੱਟ ਕੇ ਜੱਫਾ ਪਾਇਆ, ਮੈਂ ਵੀ ਉੱਤੋਂ ਹੀ ਜੱਫਾ ਪਾਇਆ। ਜਦੋਂ ਮੈਂ ਜੱਫਾ ਪਾਇਆ ਨਾ, ਥੱਲੇ ਆਉਂ ਆਉਂ ਜਿੱਦਾਂ ਵਿੱਚ ਕਰੰਟ ਆਇਆ ਨਾ ਇਸ ਤਰ੍ਹਾਂ।
ਹਾਂ।
ਹਾਂ, ਸ਼ਬਦ ਦੇ ਦੇ ਸੀ ਨਾ ਮਹਾਰਾਜ। ਇਸ ਕਰਕੇ ਮਹਾਰਾਜ ਨੇ ਲਾਡ ਤੇ ਹੈ ਬੜੇ ਦਿੰਦਾ। ਲਾਏ ਲਾਏ ਮਹਾਰਾਜ ਨੇ ਬੜੀ ਤਰਸ ਕੀਤਾ ਬੜਾ।
ਇਹ ਕਿਤੇ ਕੁਛ ਇਹ ਵੀ ਬਚਨ ਤੁਹਾਡੇ ਹੁੰਦਿਆਂ ਹੋਇਆ ਹੋਵੇ ਕਿਤੇ, ਜਦੋਂ ਮਹਾਰਾਜਾ ਨੇ ਇਹ ਬਚਨ ਪੋਥੀ ਚੋਂ ਮੈਂ ਪੜ੍ਹਿਆ ਸੀ
ਦੱਸੋ,
ਕਿ ਜਦੋਂ ਅਸੀਂ ਫੇਰ ਆਵਾਂਗੇ ਸਾਡੀ ਆਰਜਾ ਢਾਈ ਸੌ ਸਾਲ ਦੀ ਹੋਵੇਗੀ।
ਢਾਈ ਸੌ ਸਾਲ ਦੇ ਹੋਏ।
ਹਾਂ, ਕਈ ਬਚਨ ਕਈ ਬਚਨ ਨਹੀਂ ਹੁੰਦੇ ਵੀ ਇਹ ਹੁੰਦਾ ਵੀ ਸਾਰੇ ਜੀ
ਮੈਂ ਨਹੀਂ ਮੈਂ ਨਹੀਂ ਸੁਣਿਆ ਮੈਨੂੰ। ਸਾਰੇ
ਗਾਂਹ ਪਿਛਾਂਹ ਹੁੰਦਾ ਬੰਦਾ।
ਇਹ ਥੋੜ੍ਹਾ ਵੀ ਨਹੀਂ, ਇਹ ਥੋੜ੍ਹਾ ਵੀ ਬਚਨ ਇੱਕ ਹੀ ਵਾਰੀ ਹੋਏ ਨੇ।
ਸਾਰੇ ਇੱਕੋ ਹੀ ਥੋੜ੍ਹੇ ਹੁੰਦੇ ਨੇ। ਹਾਂ,
ਹਾਂ।
ਤੁਹਾਡੇ ਨਾਲ ਨਹੀਂ, ਤੁਹਾਡੇ ਨਾਲ ਹੁਣ ਰਾਤ ਨੂੰ ਹੋ ਜਾਣਗੇ ਤੇ ਮੈਂ ਆਖਾਂ ਕਦੋਂ ਹੋਏ ਨੇ, ਤੁਹਾਡੇ ਨਾਲ ਹੁਣ ਹੋਣ ਡਏ ਨੇ।
ਹੈਲੋ।
ਹਾਂ।
ਇਹ ਬਚਨ ਹੁਣ ਵੀ ਹੁੰਦੇ ਨੇ,
ਹੈਲੋ।
ਇਹ ਇਹ ਅਸੀਂ ਵਚਨ ਸੁਣਿਆ ਸੀ ਮਨ ਮੰਜਾ ਸਾਹਿਬ ਦਾ ਵਚਨ।
ਉਦੋਂ ਵੀ ਹੋਏ ਨੇ। ਹੂੰ।
ਭਗਵਾਨ ਜੀ ਬੈਠੇ ਨੇ, ਸੰਤ
ਹੈਲੋ, ਹਾਂਜੀ ਭਾਅ ਜੀ, ਕੀ ਹਾਲ ਚਾਲ? ਠੀਕ ਠਾਕ? ਵਧੀਆ ਵਧੀਆ।
ਭਗਤ ਸਿੰਘ ਸਾਰੇ ਪਤਵੰਤੇ ਬੰਦੇ ਸੀ ਬੈਠੇ ਨੇ, ਆਪਣੇ ਹਰਸ਼ਰਨ ਸਿੰਘ ਸਾਰੇ।
ਹੂੰ।
ਮਾਰੇ ਮਾਰੇ ਕਹਿੰਦੇ ਨੇ, ਭਗਵਾਨ ਜੀ ਹੁਕਮ ਸੀ ਕੋਈ ਹੋਰ,
ਜੀ, ਮੈਂ ਤੁਹਾਨੂੰ ਕਰਦਾ ਦਸ ਪੰਦਰਾਂ ਮਿੰਟ, ਮੈਂ ਬੈਠਾ ਮੈਂ ਕਰਦਾ।
ਹੂੰ।
ਵਿੱਚ ਹੁਕਮ ਹੋਰ ਆ ਗਿਆ। ਜਿਸ ਤਰ੍ਹਾਂ ਮਰਜ਼ੀ ਕਈ ਹੋਰ ਤਰ੍ਹਾਂ ਸੁਣਾਉਂਦੇ ਨੇ ਵਚਨ,
ਹੂੰ।
ਹੂੰ।
ਵਿੱਚ ਹੁਕਮ ਹੋਰ ਆ ਗਿਆ।
ਹੂੰ।
ਹੁਕਮ ਵੱਡਾ, ਪੀਰ ਪੈਗੰਬਰ ਗੁਰੂ ਸਭ ਮੰਨਦੇ ਆਏ ਨੇ, ਤੇ ਹਾਂ ਹਾਂ ਵੀ ਸਾਨੂੰ ਹੀ ਮੰਨਣਾ ਪੈਣਾ।
ਹੂੰ। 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 ਹੂੰ।
ਤੇ ਭਗਵਾਨ ਜੀ ਕਹਿੰਦੇ ਨੇ, ਮਹਾਰਾਜ ਜੀ ਫਿਰ ਇਹ ਕਿਸ ਤਰ੍ਹਾਂ ਖੇਲ ਚੱਲੇਗੀ ਡੇਰੇ ਦੀ?
ਹੂੰ।
ਉਹ ਤਾਂ ਸਮਝ ਗਏ ਨਾ ਭਗਵਾਨ ਜੀ, ਬੜੇ ਸਿਆਣੇ ਸਨ।
ਹੂੰ।
ਮਹਾਰਾਜ ਕਹਿੰਦੇ ਨੇ, ਭਗਵਾਨ ਜੀ ਤੁਹਾਨੂੰ ਕੋਈ ਫਿਕਰ ਕਰਨ ਦੀ ਲੋੜ ਨਹੀਂ, ਦੂਣ ਸਵਾਇਆ ਚੱਲੇਗੀ, ਦੂਣ ਸਵਾਇਆ।
ਹੂੰ।
ਹਾਂ, ਇਹ ਤਾਂ ਗੱਲ ਦੂਣ ਸਵਾਏ ਤੋਂ ਵੀ ਤਾਂ ਹੋਈ ਨਾ,
ਹੂੰ। ਹਾਂ, ਮੈਂ ਕਿਹਾ ਜੀ ਅੰਤ ਕੋਈ ਨਹੀਂ ਗਿਆ।
ਹੈ ਕੋਈ ਫਰਕ ਛੱਡਿਆ ਮਹਾਰਾਜ? ਅੰਤ ਕੋਈ ਨਹੀਂ।
ਅਟਾਰੀ ਸਾਹਿਬ ਤਰਸਦੇ ਹੁੰਦੇ ਸੀ।
ਆਹ ਲੰਗਰ ਮਸਤਾਨਾ ਹੋ ਜਾਣਾ, ਪ੍ਰਸ਼ਾਦ ਖਾਣਾ ਵੀ ਆਉਂਦਾ ਹੀ ਨਹੀਂ ਹੁੰਦਾ।
ਹਾਂ, ਕੋਈ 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 ਇੱਧਰ ਆਉਂਦਾ ਹੀ ਨਹੀਂ ਸੀ ਹੁੰਦਾ।
ਹਾਂ।
ਤੇ ਹੁਣ ਹਿਸਾਬ ਲਓ ਮੇਲਿਆਂ ਤੇ ਮੇਲੇ,
ਮੇਲੇ, ਰੋਜ਼ ਮੇਲਾ ਹੁੰਦਾ।
ਵਰਨੀਆਂ ਤੇ ਵਰਨੀਆਂ।
ਹਾਂ, ਰੋ ਰੋਜ਼ ਹੀ ਮੇਲੇ।
ਵਰਨੀਆਂ ਤੇ ਵਰਨੀਆਂ ਹੋਣੀਆਂ, ਰੋਜ਼ ਮੇਲਾ ਹੁੰਦਾ।
ਹਾਂ।